ਅੱਜ ਆਪਾਂ ਫਾਈਲ ਰਿਵਿਊ ਕਰਨੇ ਆ ਜਿਹੜੀ ਆਪਾਂ ਰੀਸੈਂਟਲੀ ਕਲੋਜ਼ ਕੀਤੀ ਫ੍ਰੈਂਕਲਿਨ ਸਕਵੇਅਰ ਦੇ ਵਿੱਚ। 4 ਬੈਡਰੂਮ ਸੀ, 2 bathrooms for $850,000, and ਇਹ ਪ੍ਰਾਪਰਟੀ ਜਿੱਦਾਂ ਲੱਗਦੀ ਹੈ। ਐਂਡ ਇਸ ਵਾਸਤੇ ਜੋ $850,000 ਪ੍ਰਾਪਰਟੀ ਸੀ, ਡਾਊਨ ਪੇਮੈਂਟ ਕਲਾਇੰਟ ਨੇ ਪੇ ਕੀਤੀ 15% ਡਾਊਨ ਪੇਮੈਂਟ। ਇਹਦੀ ਮੰਥਲੀ ਲਾਇਬਿਲਟੀ, ਦੋ ਬੰਦੇ ਸੀ ਫਾਈਲ ਦੇ ਉੱਪਰ ਐਂਡ ਉਹਨਾਂ ਦੀ ਮੰਥਲੀ ਲਾਇਬਿਲਟੀ ਅਰਾਊਂਡ $4000 ਸੀ। ਇਹ ਹਾਇਰ ਐਂਡ ਸੀ ਕਿਉਂਕਿ ਆਪਾਂ ਜੇ ਤੁਹਾਡੇ ਕੋਲ ਕਰੰਟ ਮੋਰਗੇਜ ਹੈਗੀ, ਉਹ ਵੀ ਆਪਾਂ ਮੰਥਲੀ ਲਾਇਬਿਲਟੀ ਦੇ ਵਿੱਚ ਐਡ ਕਰਨੇ ਆ, ਰਾਈਟ? ਅੱਗੋਂ ਉਹਨਾਂ ਦਾ ਕ੍ਰੈਡਿਟ ਸਕੋਰ ਦੋਨਾਂ ਦੇ ਵਿੱਚੋਂ ਜਿਨ੍ਹਾਂ ਦਾ ਵੀ ਮਾੜਾ ਸੀ, ਉਹ ਹੈਗਾ ਸੀ 740 ਐਂਡ ਆਪਾਂ ਉਹ ਯੂਜ਼ ਕਰਨੇ ਆ, ਰਾਈਟ? ਐਂਡ ਹਾਊਸਹੋਲਡ ਇਨਕਮ ਦੋਨਾਂ ਦੀ ਐਡ ਕਰਕੇ $160,000 ਕਮਾਈ ਕਰ ਰਹੇ ਸੀ। ਦੋਨੇ ਇੰਡੀਪੈਂਡੈਂਟ ਕੰਟਰੈਕਟਰ ਸੀ 1099 ਦੇ ਉੱਪਰ। ਪ੍ਰਾਪਰਟੀ ਟੈਕਸਸ ਇਹਨਾਂ ਦੇ $12,000 ਸੀ। ਫ੍ਰੈਂਕਲਿਨ ਸਕਵੇਅਰ ਦੇ ਵਿੱਚ ਇਹ ਬਿਲਕੁਲ ਜਾਇਜ਼ ਹੈਗੀ ਹੈ, ਕੁਈਨਸ ਦੇ ਵਿੱਚ ਇਹ definitely on the higher end ਹੈ। ਐਂਡ ਇਹਨਾਂ ਦੀ yearly home insurance around $2100 there, okay? Total interest rate ਇਹਨਾਂ ਨੂੰ ਪਿਆ ਸੀ 6.99 ਐਂਡ ਇਹਨਾਂ ਦੀ ਮੰਥਲੀ ਪ੍ਰਿੰਸੀਪਲ ਐਂਡ ਇੰਟਰਸਟ ਇਹਨਾਂ ਦਾ ਸੀ 4806, $4806। ਐਂਡ ਇਹਨਾਂ ਨੇ 20% ਤੋਂ ਘੱਟ ਪੇ ਕੀਤਾ, ਸੋ ਇਹਨਾਂ ਨੂੰ ਮੋਰਗੇਜ ਇੰਸ਼ੋਰੈਂਸ ਵੀ ਪਏਗੀ ਜਿੰਨ ਚਿਰ ਇਹ 20% ਐਕੁਇਟੀ ਨਹੀਂ ਹਿੱਟ ਕਰਦੇ, ਕਿਉਂਕਿ ਇਹਨਾਂ ਨੇ 15% ਡਾਊਨ ਪੇਮੈਂਟ ਦਿੱਤੀ ਸੀ। ਸੋ $78 ਮੋਰਗੇਜ ਇੰਸ਼ੋਰੈਂਸ ਤੇ ਐਡ ਹੋ ਰਹੇ ਨੇ ਮੰਥਲੀ। ਐਂਡ ਇਹਨਾਂ ਦਾ ਐਸਕਰੋ ਅਕਾਊਂਟ, ਰਾਈਟ? ਇਹਨਾਂ ਦੇ ਐਸਕਰੋ ਅਕਾਊਂਟ ਦੇ ਵਿੱਚ ਕੀ ਹੁੰਦਾ ਹੈਗਾ ਕਿ ਇਹ $1200 ਐਡੀਸ਼ਨਲ ਇਹ ਆਪਣੀ ਮੋਰਗੇਜ ਦੇ ਵਿੱਚ ਐਡ ਕਰ ਰਹੇ ਨੇ, ਪਰ ਜਦੋਂ ਵੀ ਇਹਨਾਂ ਦਾ ਪ੍ਰਾਪਰਟੀ ਟੈਕਸਸ ਜਾਂ ਹੋਮ ਇੰਸ਼ੋਰੈਂਸ ਡਿਊ ਹੋਏਗੀ, ਇਹ ਤੁਹਾਡੇ ਸੇਮ ਐਸਕਰੋ ਅਕਾਊਂਟ ਦੇ ਵਿੱਚੋਂ ਨਿਕਲਣਗੇ ਪੈਸੇ, ਓਕੇ? ਇਹਨਾਂ ਦੀ ਟੋਟਲ ਕਲੋਜ਼ਿੰਗ ਕੋਸਟ ਸੀ $36,000। ਸੋ ਇਹ ਨੰਬਰ ਕਿੱਦਾਂ ਆਪਾਂ ਐਡ ਅਪ ਕੀਤਾ? ਪਹਿਲਾ ਹੈਗਾ ਓਰੀਜੀਨੇਸ਼ਨ ਚਾਰਜੇਸ। ਜਦੋਂ ਤੁਸੀਂ ਇੱਕ ਬੈਂਕ ਨੂੰ ਦੂਸਰੇ ਬੈਂਕ ਨਾਲ ਕੰਪੇਅਰ ਕਰ ਰਹੇ ਹੋ, ਤੁਸੀਂ ਚੈੱਕ ਕਰਨਾ ਹੈ ਕਿ ਇਹੀ ਲੈਂਡਰ ਕੋ ਕੰਟਰੋਲ ਹੁੰਦਾ ਸੈਕਸ਼ਨ A ਬਾਰੋਵਰ ਪੇਡ ਦੇ ਵਿੱਚ ਸੈਕਸ਼ਨ ਤੁਸੀਂ ਚੈੱਕ ਕਰਨਾ ਹੈ ਕਿ ਮੈਨੂੰ ਪੁਆਇੰਟਸ ਤੇ ਨਹੀਂ ਪੇ ਕਰ ਰਹੇ ਇਹ ਇੰਟਰਸਟ ਰੇਟ ਵਾਸਤੇ, ਤੇ ਆਨਸਰ ਹੋਣਾ ਚਾਹੀਦਾ ਨਹੀਂ, ਅਨਲੈਸ ਕਿ ਤੁਹਾਨੂੰ ਪਤਾ ਹੋਵੇ ਤੁਸੀਂ ਕੀ ਕਰ ਰਹੇ ਹੋ। Underwriting fees around $1200 to $1500 ਹੋਵੇ ਤੇ ਉਹ ਜਾਇਜ਼ ਹੈਗੀ ਹੈ, ਰਾਈਟ? ਅੰਡਰਰਾਈਟਿੰਗ ਫੀਸ, ਇਹਦੇ ਵਿੱਚ ਹੋਰ ਕੁਝ ਵੀ ਨਹੀਂ ਫੀਸ ਹੋਣੀ ਚਾਹੀਦੀ, ਅਨਲੈਸ ਕਿ ਤੁਹਾਨੂੰ ਪਤਾ ਹੈ ਕਿਹੜਾ ਲੋਨ ਪ੍ਰੋਗਰਾਮ ਤੁਸੀਂ ਯੂਜ਼ ਕਰ ਰਹੇ ਹੋ, ਓਕੇ? ਨੈਕਸਟ ਹੈਗਾ ਕਿ ਕਿਹੜੀਆਂ ਸਰਵਿਸਿਜ਼ ਜਿਹੜੀਆਂ ਤੁਸੀਂ ਨਹੀਂ ਸ਼ਾਪ ਕੀਤੀਆਂ। Appraisal fees, your credit report, ਉਹ $730 ਸੀ। ਟਾਈਟਲ ਕੰਪਨੀ ਕਿੰਨਾ ਤੁਹਾਨੂੰ ਚਾਰਜ ਕਰ ਰਹੀ ਹੈ, ਰਾਈਟ? ਟਾਈਟਲ ਸਰਚ ਵਾਸਤੇ ਨੀਅਰਲੀ $4700 ਉਹ ਸੀ, ਠੀਕ ਹੈ? ਨੈਕਸਟ ਆਪਣੇ ਕੋਲ ਆ ਗਿਆ ਕਿ ਗਵਰਨਮੈਂਟ ਫੀਸ। ਗਵਰਨਮੈਂਟ ਫੀਸ ਕਿੰਨੀ ਚਾਰਜ ਕਰ ਰਹੀ ਹੈ, ਡਿਪੈਂਡ ਕਰਦਾ ਹੈ ਕਿਹੜੀ ਕਾਉਂਟੀਜ਼ ਤੁਸੀਂ ਘਰ ਖਰੀਦ ਰਹੇ ਹੋ। ਸੋ ਇਹ ਫ੍ਰੈਂਕਲਿਨ ਸਕਵੇਅਰ ਦੇ ਵਿੱਚ ਸੀ। ਨੈਸੋ ਕਾਉਂਟੀ ਦੇ ਵਿੱਚ ਇਹ ਮੋਰਗੇਜ ਰਿਕਾਰਡਿੰਗ ਟੈਕਸ ਹੈ। ਜਿੰਨੀ ਮੋਰਗੇਜ ਹੋਏਗੀ, ਉਨਾ ਹੀ ਰਿਕਾਰਡਿੰਗ ਟੈਕਸ ਤੁਹਾਡਾ ਹਾਇਰ ਹੋਏਗਾ। ਐਂਡ ਡੀਡ ਐਂਡ ਮੋਰਗੇਜ ਜਿਹੜੀ ਰਿਕਾਰਡਿੰਗ ਫੀਸ ਹੈਗੀ ਹੈ, ਉਹ ਕਿੰਨੀ ਚਾਰਜ ਕਰ ਰਹੇ ਨੇ। ਸੋ ਕਲੈਕਟਿਵਲੀ $7000 ਉਹ ਬਣ ਗਈ ਤੁਹਾਡੀ। ਅੱਗੋਂ ਪ੍ਰੀਪੇਡਸ, ਜਿਹੜੀ ਹੋਮ ਇੰਸ਼ੋਰੈਂਸ ਹੈ, ਪਹਿਲੀ ਇੰਸ਼ੋਰੈਂਸ ਤੁਸੀਂ ਆਪਣੀ ਆਊਟ ਆਫ ਪਾਕਟ ਪੇ ਕਰ ਰਹੇ ਹੋ ਬਿਫੋਰ ਕਲੋਜ਼ਿੰਗ, ਤੇ ਜਦੋਂ ਰੀਨਿਊਅਲ ਆਏਗੀ, ਤੁਹਾਡੇ ਐਸਕਰੋ ਦੇ ਵਿੱਚੋਂ ਨਿਕਲ ਗਈ, okay? And also prepaid interest and property taxes collectively $7500 ਉਹਨਾਂ ਨੇ ਪੇ ਕੀਤਾ ਪ੍ਰੀਪੇਡਸ।
ਅੱਗੋਂ ਐਸਕਰੋ ਅਕਾਊਂਟ ਜਿਹਦੀ ਆਪਾਂ ਗੱਲ ਕਰ ਰਹੇ ਸੀ, ਉਹਦੇ ਵਿੱਚ ਆਪਾਂ ਸਟਾਰਟ ਜ਼ੀਰੋ ਤੋਂ ਨਹੀਂ ਕਰਾਂਗੇ, ਉਹਦੇ ਵਿੱਚ ਕੁਝ ਪੈਸੇ ਹੋਣੇ ਚਾਹੀਦੇ ਨੇ ਸਟਾਰਟ ਕਰਨ ਵਾਸਤੇ ਤੇ 4 ਮਹੀਨੇ ਦੀ ਹੋਮ ਇੰਸ਼ੋਰੈਂਸ ਐਂਡ 6 ਮਹੀਨੇ ਦੇ ਤੁਹਾਡੇ ਸਿਟੀ ਪ੍ਰਾਪਰਟੀ ਟੈਕਸ ਐਂਡ 3 ਮਹੀਨੇ ਦੇ ਤੁਹਾਡੇ ਵਿਲੇਜ ਪ੍ਰਾਪਰਟੀ ਟੈਕਸਸ, ਕਲੈਕਟਿਵਲੀ ਤੁਸੀਂ 3500 3600 ਡਾਲਰ ਤੁਸੀਂ ਆਪਣੇ ਐਸਕਰੋ ਅਕਾਊਂਟ 'ਚ ਪਾ ਰਹੇ ਹੋ। ਇਹ ਤੁਹਾਡਾ ਹੀ ਪੈਸਾ ਹੈਗਾ, ਪਰ ਇਹ ਐਸਕਰੋ ਅਕਾਊਂਟ ਜ਼ੀਰੋ ਤੋਂ ਨਹੀਂ ਸਟਾਰਟ ਕਰਦੇ, ਪਰ ਇਹੀ ਨੰਬਰਾਂ ਤੋਂ ਚਾਲੂ ਕਰਦੇ ਨੇ। ਓਕੇ, ਐਂਡ ਜੇ ਤੁਸੀਂ ਕੋਈ ਆਪਣੇ ਰੀਅਲ ਸਟੇਟ ਏਜੰਟ ਨੂੰ ਫੀਸ ਪੇ ਕਰ ਰਹੇ ਹੋ, ਇਸ ਸੈਕਸ਼ਨ H ਦੇ ਵਿੱਚ ਆ ਜਾਂਦਾ ਕਿ ਜੇ ਤੁਸੀਂ ਆਪਣੇ ਏਜੰਟ ਨੂੰ ਕੋਈ ਫੀਸ ਪੇ ਕਰ ਰਹੇ ਹੋ, ਜੇ ਕੋਈ ਸੈਲਰ ਆਪਣਾ ਪੇ ਕਰ ਰਿਹਾ ਆਪਣੇ ਏਜੰਟ ਨੂੰ, ਉਹ ਸੈਕੰਡ ਸੈਕਸ਼ਨ ਚ ਆ ਜਾਏਗਾ। And title insurance, right? Title insurance ਜਿਹੜੀ ਓਨਰ ਇਸ ਤੇ ਆਪਸ਼ਨਲ ਲਿਖਿਆ, ਪਰ ਤੁਸੀਂ ਹਮੇਸ਼ਾ ਪੇ ਕਰਨੀ ਹੈਗੀ ਹੈ ਕਿ ਕੋਈ ਵੀ ਘਰ ਦੀ ਤੁਹਾਨੂੰ ਕੋਈ ਕਲੇਮ ਨਾ ਕਰ ਸਕੇ ਮੇਰਾ ਘਰ ਹੈਗਾ, ਰਾਈਟ? ਟਾਈਟਲ ਵੀ ਆਪਾਂ ਨੂੰ ਇੰਸ਼ੋਰ ਚਾਹੀਦਾ। ਐਂਡ ਅੱਜ ਦੇ ਰੇਟ ਡੀਕਰੀਸ ਹੋ ਰਹੇ ਨੇ, 6.18 ਆ ਰਿਹਾ 30 year fix conforming conventional loan the and 5.91 for FHA। ਜੇ ਤੁਸੀਂ ਆਪਣੇ ਵਾਸਤੇ ਘਰ ਲੱਭ ਰਹੇ ਹੋ ਫ੍ਰੈਂਕਲਿਨ ਸਕੁਅਰ ਦੇ ਵਿੱਚ, ਪਲੀਜ਼ ਗੈਟ ਇਨ ਟੱਚ।